Ferozepur ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਜਿੱਥੇ ਭਾਰੀ ਮਾਤਰਾ ਵਿੱਚ ਨਸ਼ਾ ਫੜਿਆ ਜਾ ਰਿਹਾ ਹੈ, ਉੱਥੇ ਨਸ਼ਾ ਤਸਕਰਾਂ ਨੂੰ ਵੀ ਕਾਬੂ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਕਿਹਾ ਕਿ ਤਿੰਨ ਵੱਖ-ਵੱਖ ਮਾਮਲਿਆਂ ਵਿੱਚ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਇੱਕ ਕਿਲੋ ਸੱਤ ਸੌ ਚੁਹੱਤਰ ਗ੍ਰਾਮ ਹੈਰਨ, ਇੱਕ ਮੋਟਰਸਾਈਕਲ ਅਤੇ ਪੰਜ ਮੋਬਾਈਲ ਫੋਨ ਬਰਾਮਦ ਕੀਤੇ ਹਨ। ਇੱਕ ਹੋਰ ਮਾਮਲੇ ਵਿੱਚ ਦੋ ਨੌਜਵਾਨਾਂ ਨੂੰ ਚਾਰ ਸੌ ਗ੍ਰਾਮ ਆਈਸ ਦੇ ਨਾਲ ਗ੍ਰਿਫਤਾਰ ਕੀਤਾ ਹੈ। ਇਹ ਮਾਮਾ ਭਾਣਜਾ ਹਨ ਜੋ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਹਨ।
ਇਹ ਜੀ ਸਾਨੂੰ ਅ, Ferozepur ਪੁਲਿਸ ਨੂੰ ਯੁੱਧ ਨਸ਼ਿਆਂ ਵਿਰੁੱਧ 'ਚ ਬੜੀ ਵਧੀਆ ਕਾਮਯਾਬੀ ਮਿਲੀ। ਫੇਰ ਜਦੋਂ ਸਾਡੇ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਸਾਡੀ ਸੀਆਈਏ ਟੀਮ, ਸਾਡੇ ਮਖੂ ਦੀ ਟੀਮ ਤੇ ਸਾਡੇ ਜਿਹੜੇ ਡੀਐਸਪੀ ਡੀ, ਐਸਪੀ ਡੀ ਸਾਹਿਬ, ਇਹਨਾਂ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਅ, ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਥਾਣਾ ਸੀਆਈਏ ਵੱਲੋਂ ਦਰਜ ਕੀਤਾ ਗਿਆ ਥਾਣਾ ਸਦਰ ਦੇ ਵਿੱਚ, ਜਿਹਦੇ ਵਿੱਚ ਕਰਨ ਤੇ ਗੁਰਜੰਟ ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਇੱਕ ਕਿਲੋ ਪੰਜ ਸੌ ਬਵੰਜਾ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ। ਤੇ ਐਵੇਂ ਮਖੂ ਥਾਣੇ ਦੇ ਵਿੱਚ ਮੁਕੱਦਮਾ ਨੰਬਰ ਨੜਿੰਨਵੇਂ ਅ, ਦਰਜ ਕਰਕੇ ਭੁਵਨੇਸ਼ ਸਿੰਘ ਤੇ ਧੈਰਵੀਰ ਸਿੰਘ, ਇਹ ਜਿਹੜੇ ਦੋਨੋਂ ਜੰਮੂ ਦੇ ਰਹਿਣ ਵਾਲੇ ਆ, ਇਹ ਇਹਨਾਂ ਕੋਲੋਂ ਚਾਰ ਸੌ ਗ੍ਰਾਮ ਆਈਸ ਬਰਾਮਦ ਹੋਈ ਹੈ, ਇੱਕ ਕਾਰ ਸਵਿਫਟ ਤੇ ਇੱਕ ਤਿੰਨ ਮੋਬਾਈਲ ਫੋਨ ਇਹਨਾਂ ਤੋਂ ਬਰਾਮਦ ਹੋਏ ਆ। ਤੇ ਤੀਸਰੇ ਕੇਸ ਦੇ ਵਿੱਚ ਮੁਕੱਦਮਾ ਨੰਬਰ ਬਾਨਵੇਂ ਹੈ ਥਾਣਾ ਕੁਲਗੜੀ ਦਾ, ਜਿੱਥੇ ਰਣਜੀਤ ਸਿੰਘ ਉਰਫ ਟਿੱਡਾ ਹੈ ਤੇ ਇਸ ਦੇ ਪਾਸੋਂ ਬਾਈ ਦੋ ਸੌ ਬਾਈ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ।
ਸਰ, ਜਿੱਦਾਂ ਆਈਸ ਦੀ ਖੈਰ ਗੱਲ ਕਰ ਰਹੇ।
ਸਰ, ਇਹ ਮਾਮਲਾ ਸਾਹਮਣੇ ਆਇਆ ਸੀਗਾ Ferozepur ਦੇ ਵਿੱਚ, ਆਈਸ ਡਰੱਗ ਜਿਹੜੀ ਆ ਉਹ ਫੜੀ ਗਈ ਹੈ। ਦੂਸਰੀ ਵਾਰ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈਗਾ ਇਹ ਵਾਲੀ ਚੀਜ਼ ਦਾ।
ਦੇਖੋ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ ਚੰਗੀ ਤਰ੍ਹਾਂ ਡਿਟੇਲ। ਇਹ ਇੱਥੇ ਤਾਂ ਇਹਨਾਂ ਦੀ ਇਨਫੋਰਮੇਸ਼ਨ ਸੀ, ਇਨਫੋਰਮੇਸ਼ਨ ਉਹਨਾਂ ਨੂੰ ਡਿਵੈਲਪ ਕੀਤਾ ਗਿਆ ਤੇ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਉਣਾ ਤਾਂ ਨਾਕਾਬੰਦੀ ਕੀਤੀ ਗਈ ਤੇ ਫੜੇ ਆ। ਇਹਨਾਂ ਨੇ ਅੰਮ੍ਰਿਤਸਰ ਜਾਣਾ ਸੀ, ਜਿਹੜੀ ਹੁਣ ਤੱਕ ਦੀ ਪੁੱਛਗਿੱਛ ਪਤਾ ਲੱਗਿਆ, ਤੇ ਦਿੱਲੀ ਤੋਂ ਲੈ ਕੇ ਆਏ ਸੀ ਤੇ ਜੰਮੂ ਦੇ ਇਹ ਰਹਿਣ ਵਾਲੇ ਆ। ਤੇ ਇਹਨਾਂ ਤੇ ਹੋਰ ਪੁੱਛਗਿੱਛ ਕਰ ਰਹੇ ਆ, ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜਿਹੜੇ ਹੋਰ ਵੀ ਆਉਣਗੇ ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਇਸ ਨੂੰ ਗ੍ਰਿਫਤਾਰ।
ਇਹਨਾਂ ਦਾ ਪਿਛਲਾ ਰਿਕਾਰਡ ਕੋਈ ਜਿਹਨਾਂ ਜੰਮੂ?
ਇਹਨਾਂ ਦਾ ਪਿਛਲਾ ਰਿਕਾਰਡ ਹਜੇ ਦੇਖ ਰਹੇ ਹਾਂ ਜੀ, ਜੰਮੂ ਤੋਂ ਅਸੀਂ ਉਧਰੋਂ ਵੀ ਚੈੱਕ ਕਰਾਂਗੇ ਤੇ ਬਾਕੀ ਸਾਰੇ ਪਾਸੇ ਅਸੀਂ ਲਿਖ ਕੇ ਭੇਜਿਆ ਹੋਇਆ। ਤੇ ਬਾਕੀ ਜਿਹੜਾ ਦੂਸਰਾ ਮੁਕੱਦਮਾ ਹੈ, ਇੱਕ ਸੌ ਤਿਹੱਤਰ ਨੰਬਰ ਮੁਕੱਦਮਾ ਹੈ ਜਿਹੜਾ ਥਾਣਾ ਸਦਰ ਦਾ, ਉਹਦੇ ਵਿੱਚ ਜਿਹੜਾ ਕਰਨ ਹੈ ਉਰਫ ਕਰਨ ਪਹਿਲ ਪਹਿਲਵਾਨ ਕਹਿੰਦੇ ਆ, ਉਹਦੇ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਹੈ, ਜਿਹਦੇ ਵਿੱਚ ਲੜਾਈ ਝਗੜੇ ਤਿੰਨ ਸੌ ਸੱਤ ਵਗੈਰਾ ਦੇ ਤੇ ਆਰਮਜ਼ ਐਕਟ ਦੇ ਮੁਕੱਦਮੇ।
ਸਰ, ਇਹ ਜਿਹੜੀ ਹੈਰੋਇਨ ਦੀ ਤੁਸੀਂ
ਪਾਕਿਸਤਾਨ ਸਾਈਡ ਤੋਂ ਹੀ ਹੈਰੋਇਨ ਜਿਹੜੀ ਆਈ ਹੈ ਤੇ ਇਹਨਾਂ ਦੇ ਜਿਹੜੇ ਵੀ ਇਹਨਾਂ ਦੇ ਲਿੰਕ ਹੈ, ਫਾਰਵਰਡ ਤੇ ਬੈਕਵਰਡ ਲਿੰਕ, ਅਸੀਂ ਵਰਕਆਊਟ ਕਰ ਰਹੇ ਹਾਂ। ਜਿਹੜੇ ਵੀ ਬੰਦੇ ਇਨਵੋਲਵਡ ਹੋਣਗੇ, ਸਾਨੂੰ ਕੁਝ ਜਣੇ ਦੇ ਨਾਂ ਆਏ ਆ, ਆਉਂਦੇ ਦਿਨਾਂ 'ਚ ਉਹਨਾਂ ਤੋਂ ਵੀ ਵੱਡੀਆਂ ਰਿਕਵਰੀਜ਼ ਹੋਣਗੀਆਂ, ਅਰੈਸਟ ਹੋਣਗੇ।
ਇਹਨਾਂ ਤੋਂ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ?
ਇਹਨਾਂ ਚੋਂ ਜਿਵੇਂ ਤੁਹਾਨੂੰ ਦੱਸਿਆ ਜੀ, ਇੱਕ ਕਰਨ ਹੈ ਜਿਹੜਾ, ਕਰਨ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਹੈ ਜਿਹੜੀ ਹੁਣ ਤੱਕ ਸਾਡੇ ਨੋਟਿਸ 'ਚ ਆਏ ਹੈ। ਬਾਕੀ ਜਣਿਆਂ ਦਾ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਤੇ ਪਤਾ ਲੱਗ ਜੂਗਾ।
ਸਰ, ਕਿੱਥੇ ਪਹੁੰਚਾਣੀ ਕਿੱਥੇ ਸੀ ਇਹਨਾਂ ਨੇ?
ਇਹ ਅ, ਉਦੋਂ ਐਜ਼ ਅ ਜੁਵੈਨਾਈਲ ਇਹਨੇ ਆਹ ਜਿਹੜੇ ਅ, ਪਹਿਲਾਂ ਜਿਹੜੇ ਕ੍ਰਾਈਮ ਕੀਤੇ ਸੀਗੇ, ਉਸ ਸੰਬੰਧੀ ਇਹ ਉਹਨੂੰ ਜੁਵੈਨਾਈਲ ਕੋਰਟ ਤੋਂ ਇਹਦੀ ਬੇਲ ਵਗੈਰਾ ਵੀ ਹੋਈਆਂ ਵੀ ਉਹਨਾਂ ਕੇਸਸ ਤੇ। ਇਹ ਤੇ ਪਿਛਲਾ ਮੁਕੱਦਮਾ ਤੇ ਇਹ ਹੈ ਇਹਦਾ ਜਿਹੜਾ ਐਜ਼ ਅ ਅਡਲਟ ਇੱਥੇ ਦਰਜ ਹੋਇਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।